ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਕਈ ਵਾਰੀ ਸਾਡੀ ਜ਼ਿੰਦਗੀ ਵਿੱਚ ਅਜਿਹੇ ਪਲ ਆਉਂਦੇ ਨੇ ਜੋ ਕਦੇ ਨਹੀਂ ਭੁੱਲਦੇ। ਕਈ ਵਾਰ ਮਨ ਉਦਾਸ ਹੋ ਜਾਣਾ ਤਾਂ ਉਹ ਪਲ ਯਾਦ ਆ ਜਾਂਦਾ ਹੈ ਤੇ ਮੈਂ ਹੱਸ ਪੈਂਦੀ। ਗੱਲ ਭਾਵੇਂ ਕੋਈ ਵੱਡੀ ਨਹੀਂ ਸੀ, ਪਰ ਮੇਰੇ ਲਈ ਅਣਮੁੱਲੀ ਸੀ। ਭਾਵੇਂ ਅੱਜ ਦਸ ਸਾਲ ਬੀਤ ਗਏ ਨੇ ਉਸ ਪਲ ਨੂੰ, ਪਰ ਮੇਰੇ ਲਈ ਅੱਜ ਵੀ ਉਹ ਚੜ੍ਹਦੇ ਸੂਰਜ ਵਾਂਗ ਤਾਜ਼ਾ ਹੀ ਏ। ਗੱਲ ਉਹਨਾਂ ਦਿਨਾਂ ਦੀ ਹੈ ਜਦ ਕੰਪਨੀ ਨੇ ਮੇਰੇ ਘਰ ਵਾਲੇ ਦੀ ਬਦਲੀ ਹੋਰ ਸ਼ਹਿਰ ਕਰ ਦਿੱਤੀ ਤੇ ਅਸੀਂ ਆਪਣੇ ਦੋ ਸਾਲ ਦੇ ਪੁੱਤ ਹਨੀ ਨੂੰ ਨਾਲ ਲੈ ਕੰਪਨੀ ਦੇ ਕੁਆਟਰ ਵਿੱਚ ਆ ਗਏ। ਇੱਕ ਤਾਂ ਨਵੀਂ ਥਾਂ, ਉੱਤੋਂ ਗਰਮੀ ਦੇ ਨਾਲ ਸ਼ਹਿਰ ਦੇ ਪ੍ਰਦੂਸ਼ਣ ਕਾਰਨ ਹੋਰ ਵੀ ਬੁਰਾ ਹਾਲ ਹੋ ਗਿਆ। ਅਚਾਨਕ ਕੁਝ ਦਿਨ ਬਾਅਦ ਮੇਰੇ ਘਰ ਵਾਲੇ ਨੂੰ ਕਿਸੇ ਹੋਰ ਸ਼ਹਿਰ ਕੰਮ ਲਈ ਭੇਜ ਦਿੱਤਾ। ਰੋਜ਼ ਫੋਨ ਕਰਨਾ, ਤੁਸੀਂ ਕਦ ਆਵੋਗੇ, ਤਾਂ ਅੱਗੋਂ ਜਵਾਬ ਮਿਲਦਾ ਕਿ ਹਾਲੇ ਕੁਝ ਪਤਾ ਨਹੀਂ, ਕੰਪਨੀ ਦਾ ਕੰਮ ਕਦ ਖਤਮ ਹੋਵੇਗਾ। ਮੈਂ ਗੁੱਸੇ ਵਿੱਚ ਫੋਨ ਵਗਾਹ ਮਾਰਨਾ ਤੇ ਪਤਾ ਨਹੀਂ ਕੀ ਕੀ ਬੋਲੀ ਜਾਣਾ। ਅਸਲ ਵਿੱਚ ਇਸ ਮੁਹੱਲੇ ਦੀ ਕੱਲ੍ਹ ਤੋਂ ਲਾਈਟ ਖਰਾਬ ਸੀ। ਤੇ ਅੱਜ ਵੀ ਕਹਿ ਰਹੇ ਸਨ ਕਿ ਲਾਈਟ ਠੀਕ ਨਹੀਂ ਹੋਵੇਗੀ। ਗਰਮੀ ਕਾਰਨ ਮੇਰਾ ਤੇ ਹਨੀ ਦਾ ਬੁਰਾ ਹਾਲ ਸੀ। ਮੈਂ ਪੂਰਾ ਮਨ ਬਣਾ ਲਿਆ ਸੀ ਕਿ ਆਪਣੀ ਮਾਂ ਕੋਲ ਚਲੀ ਜਾਵਾਂ ਤੇ ਫੇਰ ਫੋਨ ਲਗਾ ਦਿੱਤਾ ਕਿ ਤੁਸੀਂ ਟਿਕਟ ਕਰਵਾ ਦਿਓ, ਮੈਂ ਮਾਂ ਦੇ ਘਰ ਜਾਣਾ ਏ, ਮੈਂ ਇੱਥੇ ਨਹੀਂ ਰਹਿ ਸਕਦੀ। ਖੈਰ, ਉਹਨਾਂ ਨੇ ਕਹਿ ਦਿੱਤਾ ਕਿ ਤੂੰ ਚਲੀ ਜਾ, ਮੇਰਾ ਜਦ ਵੀ ਕੰਮ ਖਤਮ ਹੋਵੇਗਾ ਮੈਂ ਲੈ ਜਾਵਾਂਗਾ। ਮੰਮੀ ਦੇ ਘਰ ਦਾ ਸਫ਼ਰ ਇੱਥੋਂ ਟ੍ਰੇਨ ਤੇ ਤਿੰਨ ਘੰਟੇ ਦਾ ਸੀ ਤੇ ਅੱਜ ਦੀ ਰਾਤ ਮੈਂ ਇੱਥੇ ਰਹਿਣਾ ਵੀ ਨਹੀਂ ਚਾਹੁੰਦੀ ਸੀ। ਰਿਜ਼ਰਵ ਟਿਕਟ ਨਾ ਮਿਲੀ ਤਾਂ ਲੋਕਲ ਟ੍ਰੇਨ ਤੇ ਜਾਣ ਦਾ ਹੀ ਫੈਸਲਾ ਕਰ ਲਿਆ। ਇੱਕ ਤਾਂ ਬਹੁਤ ਜ਼ਿਆਦਾ ਗਰਮੀ ਤੇ ਉੱਤੋਂ ਮਨ ਵਿੱਚ ਡਰ ਕਿ ਜੇ ਸੀਟ ਨਾ ਮਿਲੀ ਤਾਂ ਮੇਰਾ ਤੇ ਹਨੀ ਦਾ ਕੀ ਹੋਵੇਗਾ, ਤਿੰਨ ਘੰਟੇ ਦਾ ਸਫ਼ਰ ਕਿੰਜ ਬੀਤੇਗਾ। ਜਲਦੀ-ਜਲਦੀ ਬੈਗ ਵਿੱਚ ਕੱਪੜੇ ਪਾ ਮੈਂ ਤੇ ਹਨੀ ਸਟੇਸ਼ਨ ਵੱਲ ਹੋ ਤੁਰੇ। ਜਦ ਸਟੇਸ਼ਨ ਤੇ ਪਹੁੰਚੀ ਤਾਂ ਬਹੁਤ ਜ਼ਿਆਦਾ ਭੀੜ ਸੀ। ਸ਼ਾਇਦ ਉਹ ਸਭ ਲੋਕਲ ਟ੍ਰੇਨ ਤੇ ਚੜ੍ਹਨ ਵਾਲੇ ਹੀ ਮੁਸਾਫਰ ਸਨ। ਇਹ ਸਭ ਵੇਖ ਮੈਂ ਹੋਰ ਡਰ ਗਈ। ਮਨ ਹੀ ਮਨ ਰੱਬ ਅੱਗੇ ਅਰਦਾਸ ਕੀਤੀ ਕਿ ਰੱਬਾ ਸੀਟ ਮਿਲ ਜਾਵੇ। ਗਰਮੀ ਕਾਰਨ ਹਨੀ ਵੀ ਬਹੁਤ ਜ਼ਿਆਦਾ ਰੋ ਰਿਹਾ ਸੀ ਤੇ ਮੈਂ ਕਦੇ ਹਨੀ ਨੂੰ ਸੰਭਾਲਦੀ ਤੇ ਕਦੇ ਭਾਰੀ ਬੈਗ ਨੂੰ। ਦੂਰੋਂ ਆਉਂਦੀ ਟ੍ਰੇਨ ਦਾ ਹਾਰਨ ਵੱਜਿਆ ਤਾਂ ਮਨ ਕਾਹਲਾ ਪੈਣ ਲੱਗਿਆ। ਹੋਰ ਵੀ ਬਹੁਤ ਸਾਰੀਆਂ ਸਵਾਰੀਆਂ ਆਪੋ ਆਪਣਾ ਸਮਾਨ ਚੁੱਕ ਪਲੇਟਫਾਰਮ ਤੇ ਆ ਖੜ੍ਹ ਗਈਆਂ। ਮੈਂ ਹੋਰ ਡਰ ਗਈ ਕਿ ਮੈਂ ਇਕੱਲੀ ਇੰਨਾ ਭਾਰਾ ਬੈਗ ਤੇ ਹਨੀ ਨੂੰ ਲੈ ਕੇ ਕਿਵੇਂ ਟ੍ਰੇਨ ਤੇ ਚੜ੍ਹਾਂਗੀ। ਮਨ ਵਿੱਚ ਗੁੱਸਾ ਸੀ ਆਪਣੇ ਘਰ ਵਾਲੇ ਪ੍ਰਤੀ।
ਕਿ ਉਸ ਦੀ ਵਜ੍ਹਾ ਕਾਰਨ ਮੈਂ ਇਸ ਹਾਲਤ ਵਿੱਚ ਹਾਂ। ਟ੍ਰੇਨ ਪਲੇਟਫਾਰਮ 'ਤੇ ਪਹੁੰਚ ਚੁੱਕੀ ਸੀ ਤੇ ਹੌਲੀ-ਹੌਲੀ ਰੁਕਣ ਲੱਗੀ। ਸਵਾਰੀਆਂ ਵੀ ਕਾਹਲੀ ਨਾਲ ਟ੍ਰੇਨ ਵੱਲ ਭੱਜਣ ਲੱਗੀਆਂ। ਜਦ ਮੈਂ ਮੈਂ ਹਨੀ ਨੂੰ ਚੁੱਕ ਜਲਦੀ-ਜਲਦੀ ਬੈਗ ਚੁੱਕ ਟ੍ਰੇਨ ਵੱਲ ਭੱਜਣ ਲੱਗੀ ਤਾਂ ਇੱਕ ਅੱਠ ਸਾਲ ਦੇ ਬੱਚੇ ਨੇ ਆ ਕੇ ਬੈਗ ਫੜ ਲਿਆ। ਮੈਂ ਇੱਕਦਮ ਡਰ ਗਈ ਕਿ ਕਿਤੇ ਕੋਈ ਚੋਰ ਤਾਂ ਨਹੀਂ। ਪਰ ਉਸ ਬੱਚੇ ਦੇ ਉਹ ਸ਼ਬਦ ਜੋ ਆਪਣਿਆਂ ਨਾਲੋਂ ਵੀ ਵੱਧ ਮਿੱਠੇ ਸੀ, "ਦੀਦੀ, ਤੁਸੀਂ ਬੱਚੇ ਨੂੰ ਜਲਦੀ-ਜਲਦੀ ਚੁੱਕ ਕੇ ਲੈ ਆਵੋ, ਮੈਂ ਬੈਗ ਰੱਖਦਾਂ ਪੱਖੇ ਵਾਲੀ ਸੀਟ 'ਤੇ ਜਾ ਕੇ।" ਤੇ ਮੇਰੇ ਵੇਖਦੇ-ਵੇਖਦੇ ਹੀ ਉਹ ਬੱਚਾ ਬੈਗ ਲੈ ਭੀੜ ਨੂੰ ਚੀਰਦਾ ਹੋਇਆ ਟ੍ਰੇਨ ਅੰਦਰ ਜਾ ਵੜਿਆ। ਮੈਨੂੰ ਟ੍ਰੇਨ ਵਿੱਚ ਚੜ੍ਹਨ ਲਈ ਕਾਫ਼ੀ ਸਮਾਂ ਲੱਗ ਗਿਆ, ਪਰ ਮੈਂ ਹੈਰਾਨ ਸੀ ਜਦ ਅੰਦਰ ਗਈ। ਉਸ ਬੱਚੇ ਨੇ ਮੇਰਾ ਬੈਗ ਸੀਟ 'ਤੇ ਰੱਖ ਦਿੱਤਾ ਸੀ ਤੇ ਉੱਪਰ ਪੱਖਾ ਚੱਲ ਰਿਹਾ ਸੀ ਤੇ ਉਹ ਬੱਚਾ ਮੈਨੂੰ ਸੀਟ 'ਤੇ ਬੈਠਣ ਦਾ ਇਸ਼ਾਰਾ ਕਰ ਫਿਰ ਬਾਹਰ ਨਿਕਲ ਗਿਆ। ਕੁਝ ਸਮਾਂ ਪਹਿਲਾਂ ਮਨ ਵਿੱਚ ਜੋ ਡਰ ਸੀ ਉਹ ਗਾਇਬ ਹੋ ਗਿਆ। ਪੱਖੇ ਦੀ ਹਵਾ ਲੱਗੀ ਤਾਂ ਹਨੀ ਵੀ ਚੁੱਪ ਹੋ ਗਿਆ। ਪਤਾ ਨਹੀਂ ਉਹ ਬੱਚਾ ਕੌਣ ਸੀ, ਪਰ ਮੈਂ ਉਸ ਨੂੰ ਕੁਝ ਪੈਸੇ ਦੇਣਾ ਚਾਹੁੰਦੀ ਸੀ ਤੇ ਉਸ ਦਾ ਧੰਨਵਾਦ ਕਰਨਾ ਚਾਹੁੰਦੀ ਸੀ। ਟ੍ਰੇਨ ਦੀ ਬਾਰੀ ਰਾਹੀਂ ਬਾਹਰ ਵੇਖਿਆ ਤਾਂ ਉਹ ਬੱਚਾ ਬੂਟ ਪਾਲਿਸ਼ ਕਰਨ ਵਾਲਾ ਸੀ। ਉਸ ਦੀ ਉਹ ਆਵਾਜ਼ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜਦੀ ਏ, "ਸਾਹਿਬ ਜੀ, ਬੂਟ ਪਾਲਿਸ਼ ਕਰਵਾ ਲਓ, ਸਾਹਿਬ ਜੀ, ਬੂਟ ਪਾਲਿਸ਼ ਕਰਵਾ ਲਓ।" ਟ੍ਰੇਨ ਚੱਲ ਪਈ। ਲਗਭਗ ਮੈਂ ਇੱਕ ਮਹੀਨਾ ਮੰਮੀ ਦੇ ਘਰ ਰਹੀ ਤੇ ਹਮੇਸ਼ਾ ਉਸ ਬੱਚੇ ਨੂੰ ਯਾਦ ਕੀਤਾ, ਜਿਸ ਕਰਕੇ ਮੇਰਾ ਸਫ਼ਰ ਸੁਖਾਲਾ ਹੋਇਆ। ਮਨ ਵਿੱਚ ਇੱਕ ਉਮੀਦ ਸੀ ਕਿ ਵਾਪਸੀ 'ਤੇ ਉਸ ਬੱਚੇ ਨੂੰ ਜ਼ਰੂਰ ਮਿਲਾਂਗੀ। ਕੁਝ ਦਿਨ ਬਾਅਦ ਫਿਰ ਅਸੀਂ ਉਸੇ ਸਟੇਸ਼ਨ 'ਤੇ ਆ ਉਤਰੇ। ਮੇਰੀਆਂ ਨਜ਼ਰਾਂ ਤਾਂ ਸਿਰਫ਼ ਉਸ ਬੱਚੇ ਨੂੰ ਹੀ ਲੱਭ ਰਹੀਆਂ ਸੀ, ਪਰ ਉਹ ਕਿਤੇ ਵੀ ਨਜ਼ਰ ਨਹੀਂ ਸੀ ਆ ਰਿਹਾ। ਉਸ ਦਿਨ ਉਸ ਜਗ੍ਹਾ 'ਤੇ ਬੂਟ ਪਾਲਿਸ਼ ਕਰ ਰਿਹਾ ਸੀ, ਉੱਥੇ ਅੱਜ ਕੋਈ ਬਜ਼ੁਰਗ ਬੈਠਾ ਸੀ। ਮੈਂ ਉਸ ਬਜ਼ੁਰਗ ਕੋਲ ਜਾ ਉਸ ਬੱਚੇ ਬਾਰੇ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਉਹ ਬੱਚਾ ਬੂਟ ਪਾਲਿਸ਼ ਦਾ ਕੰਮ ਕਰਦਾ ਸੀ ਤੇ ਉਸ ਦਾ ਨਾਂ ਛੋਟੂ ਹੈ। ਹਰ ਇੱਕ ਦੀ ਮਦਦ ਕਰਦਾ, ਕਦੇ ਕਿਸੇ ਦਾ ਬੈਗ ਟ੍ਰੇਨ ਵਿੱਚ ਰਖਵਾ ਦਿੰਦਾ ਤੇ ਕਦੇ ਕੋਈ ਭਾਰੀ ਸਮਾਨ ਬਿਨਾਂ ਕਿਸੇ ਸਵਾਰਥ ਦੇ। ਬੂਟ ਪਾਲਿਸ਼ ਵਿੱਚ ਵੀ ਜੋ ਕੋਈ ਉਸ ਨੂੰ ਦੇ ਜਾਂਦਾ, ਹੱਸ ਕੇ ਲੈ ਲੈਂਦਾ। ਮੈਂ ਉਸ ਵੱਲ ਦੇਖਦਾ ਤਾਂ ਮੈਨੂੰ ਲੱਗਦਾ ਜਿਵੇਂ ਇਹ ਕੋਈ ਰੱਬੀ ਰੂਹ ਹੋਵੇ। ਕਿਸੇ ਪ੍ਰਤੀ ਮਨ ਵਿੱਚ ਵੈਰ ਵਿਰੋਧ ਨਹੀਂ, ਹਰ ਇੱਕ ਦੀ ਮਦਦ ਕਰਨ ਵਾਲਾ ਬੱਚਾ ਸੀ। ਪਰ ਇਸ ਸਟੇਸ਼ਨ 'ਤੇ ਕੁਲੀਆਂ ਦੀ ਯੂਨੀਅਨ ਨੇ ਉਸ ਨੂੰ ਇੱਥੋਂ ਭਜਾ ਦਿੱਤਾ। ਪਰ ਮੈਨੂੰ ਪਤਾ ਹੈ ਕਿ ਉਹ ਜਿੱਥੇ ਵੀ ਹੋਵੇਗਾ, ਹਰ ਲੋੜਵੰਦ ਦੀ ਮਦਦ ਕਰਦਾ ਹੋਵੇਗਾ। ਇਹ ਜਾਣ ਮੇਰਾ ਮਨ ਭਰ ਗਿਆ, ਕੁਝ ਅਧੂਰਾ-ਅਧੂਰਾ ਜਿਹਾ ਲੱਗਣ ਲੱਗਾ। ਬਹੁਤ ਕੋਸ਼ਿਸ਼ ਕੀਤੀ ਉਸ ਨੂੰ ਲੱਭਣ ਦੀ, ਪਰ ਨਹੀਂ ਲੱਭਾ। ਅੱਜ ਵੀ ਜੇ ਯਾਦ ਕਰਦੀ ਹਾਂ ਤਾਂ ਮੈਂ ਖੁਸ਼ ਹੋ ਜਾਂਦੀ ਹਾਂ। ਕਿੰਨੇ ਆਪਣੇਪਨ ਨਾਲ ਉਸ ਨੇ ਮੈਨੂੰ ਦੀਦੀ ਕਹਿ ਕੇ ਬੁਲਾਇਆ। ਮੈਂ ਹਮੇਸ਼ਾ ਸੋਚਦੀ ਹਾਂ ਕਿ ਹਨੀ ਵੀ ਵੱਡਾ ਹੋ ਕੇ ਉਸ ਵਰਗਾ ਬਣੇ।
ਬਿਨਾਂ ਕਿਸੇ ਸਵਾਰਥ ਲੋੜਵੰਦ ਦੀ ਮਦਦ ਕਰੇ। ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਇਨਸਾਨ ਹਮੇਸ਼ਾ ਪਿਆਰਾ ਹੁੰਦਾ ਹੈ। ਅੱਜ ਇਸ ਗੱਲ ਨੂੰ ਦਸ ਸਾਲ ਬੀਤ ਗਏ। ਹਨੀ ਵੀ ਬਹੁਤ ਹੁਣ ਵੱਡਾ ਹੋ ਗਿਆ ਸੀ ਤੇ ਅਕਸਰ ਮੈਂ ਹਨੀ ਨੂੰ ਉਸ ਬੂਟ ਪਾਲਿਸ਼ ਵਾਲੇ ਛੋਟੂ ਬਾਰੇ ਦੱਸਦੀ ਰਹਿੰਦੀ ਸੀ। ਗਰਮੀ ਦੀਆਂ ਛੁੱਟੀਆਂ ਮਿਲ ਗਈਆਂ ਸੀ ਤੇ ਮੈਂ ਹਨੀ ਨੂੰ ਲੈ ਕੇ ਮੰਮੀ ਦੇ ਘਰ ਜਾ ਰਹੀ ਸੀ। ਸਟੇਸ਼ਨ 'ਤੇ ਪਹੁੰਚ ਉੱਥੇ ਲੱਗੇ ਬੈਂਚ 'ਤੇ ਬੈਠ ਗਏ। ਇਸ ਵਾਰ ਤਾਂ ਸੀਟ ਰਿਜ਼ਰਵ ਕਰਵਾਈ ਹੋਈ ਸੀ। ਸਾਡੀ ਟ੍ਰੇਨ ਤੋਂ ਪਹਿਲਾਂ ਇੱਕ ਲੋਕਲ ਟ੍ਰੇਨ ਆ ਕੇ ਰੁਕੀ। ਭੀੜ ਬਹੁਤ ਜ਼ਿਆਦਾ ਸੀ। ਅਚਾਨਕ ਹਨੀ ਉੱਠਿਆ ਤੇ ਟ੍ਰੇਨ ਵੱਲ ਦੌੜਿਆ। ਮੈਂ ਇਹ ਸਭ ਵੇਖ ਹੈਰਾਨ ਹੋ ਗਈ ਕਿ ਹਨੀ ਨੇ ਇੱਕ ਬਜ਼ੁਰਗ ਔਰਤ ਦਾ ਬੈਗ ਫੜ ਲਿਆ, ਜੋ ਟ੍ਰੇਨ 'ਤੇ ਬੜੀ ਮੁਸ਼ਕਲ ਨਾਲ ਚੜ੍ਹ ਰਹੀ ਸੀ। ਹਨੀ ਨੇ ਉਸ ਔਰਤ ਨੂੰ ਸੀਟ 'ਤੇ ਬਿਠਾ ਦਿੱਤਾ ਤੇ ਵਾਪਸ ਮੇਰੇ ਕੋਲ ਆ ਗਿਆ। ਉਸ ਔਰਤ ਨੇ ਬਾਰੀ ਰਾਹੀਂ ਹਨੀ ਨੂੰ ਆਵਾਜ਼ ਮਾਰੀ ਤੇ ਉਸ ਉਸ ਨੇ ਢੇਰ ਸਾਰੀਆਂ ਅਸੀਸਾਂ ਹਨੀ ਨੂੰ ਦਿੱਤੀਆਂ। ਮੇਰਾ ਮਨ ਭਰ ਆਇਆ, ਅੱਖੋਂ ਹੰਝੂ ਵਹਿ ਤੁਰੇ, ਕਿਉਂਕਿ ਅੱਜ ਮੇਰੀ ਤਲਾਸ਼ ਪੂਰੀ ਹੋ ਚੁੱਕੀ ਸੀ। ਮੈਂ ਹਨੀ ਨੂੰ ਘੁੱਟ ਸੀਨੇ ਨਾਲ ਲਾ ਲਿਆ। ਮੈਨੂੰ ਇੰਜ ਲੱਗਾ ਜਿਵੇਂ ਹਨੀ ਦੇ ਰੂਪ ਵਿੱਚ ਉਹ ਬੂਟ ਪਾਲਿਸ਼ ਕਰਨ ਵਾਲਾ ਛੋਟੂ, ਮੇਰਾ ਵੀਰ ਮੈਨੂੰ ਮਿਲ ਗਿਆ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।